ਧਰਨੇ ਦੀ ਸਮਾਪਤੀ ਨਹੀਂ, ਸਟੇਜ ਦੀ ਸਮਾਪਤੀ ਕਰਾਂਗੇ ਨਾਰਿਆਂ ਦੇ ਨਾਲ। ਉਸ ਤੋਂ ਬਾਅਦ ਕੱਲ ਨੂੰ ਗਿਆਰਾਂ ਵਜੇ ਇਸੇ ਤਰੀਕੇ ਦੇ ਨਾਲ ਦੁਬਾਰਾ ਜਿਹੜੀ ਉਹ ਸਟੇਜ ਸ਼ੁਰੂ ਹੋਊਗੀ। ਸੋ ਇਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸਵੇਰ ਤੋਂ ਜਿਸ ਮਸਲੇ ਵਾਸਤੇ ਇੱਥੇ ਬੈਠੇ ਸੀਗੇ, ਉਹਦੇ ਵਿੱਚ ਇੱਥੇ ਜਿਹੜੀ ਕਮੇਟੀ ਬਣਾਈ ਗਈ ਸੀ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਲੈ ਕੇ, ਜੋ ਅੱਠ ਮੈਂਬਰੀ ਕਮੇਟੀ ਬਣੀ ਆ, ਉਹ ਅੰਦਰ ਐਸਡੀਐਮ ਸਾਹਿਬ ਨੂੰ ਮਿਲ ਕੇ ਆਏ ਨੇ। ਔਰ ਜੋ ਅੰਦਰ ਗੱਲਬਾਤ ਹੋਈ ਆ, ਉਹ ਇਹ ਹੈ ਕਿ ਇਹਨਾਂ ਨੂੰ ਦਰਖਾਸਤ ਦੇਣ ਵਾਸਤੇ ਕਿਹਾ ਕਿ ਕਿ ਸਾਨੂੰ ਲਿਖਤੀ ਰੂਪ ਦੇ ਵਿੱਚ ਦੇ ਦਿਓ ਕਿ ਜੋ ਪਿਛਲਾ ਫੈਸਲਾ ਹੋਇਆ ਸੀਗਾ ਉਹ ਗਲਤ ਹੋਇਆ ਸੀ, ਉਹਦੇ ਵਿੱਚ ਕੀ ਕੀ ਹੋਇਆ ਸੀ ਉਹ ਸਾਰਾ ਲਿਖ ਕੇ ਦੇਣਗੇ। ਉਹ ਤੋਂ ਬਾਅਦ 'ਚ ਇਹਨਾਂ ਨੂੰ ਡੀਸੀ ਨੂੰ ਮਿਲਣ ਨੂੰ ਕਿਹਾ ਔਰ ਉਹਦੀ ਜਿਹੜੀ ਇਨਕੁਆਇਰੀ ਕਰਕੇ ਆ, ਉਹ ਅੱਗੇ ਇਨਕੁਆਇਰੀ ਹੋ ਕੇ ਜਿਹੜਾ ਅ, ਅਗਲੀ ਕਾਰਵਾਈ ਚੱਲੂਗੀ। ਤਦ ਤੱਕ ਆਪਣੀ ਜਿਹੜੀ ਇੱਥੇ ਕਮੇਟੀ ਬਣਾਈ ਗਈ ਸੀ, ਉਹਨਾਂ ਨੇ ਇਹ ਫੈਸਲਾ ਲਿਆ ਹੈ ਕਿ ਜਿਹੜਾ ਧਰਨਾ ਉਹ ਆਪਾਂ ਸਮਾਪਤ ਨਹੀਂ ਕਰਾਂਗੇ, ਧਰਨਾ ਇਸੇ ਤਰੀਕੇ ਨਾਲ ਜਾਰੀ ਰਹੂਗਾ, ਦਿਨ ਰਾਤ ਦਾ ਧਰਨਾ ਇਸੇ ਤਰੀਕੇ ਨਾਲ ਜਾਰੀ ਰਹੂਗਾ। ਇੱਥੇ ਪਰਿਵਾਰ ਔਰ ਪਰਿਵਾਰ ਦੇ ਨਾਲ ਜਿਹੜੀ ਕਮੇਟੀ ਬਣਾਈ ਹੈ, ਜਿਨ੍ਹਾਂ ਦੇ ਚੇਅਰਮੈਨ ਸਾਹਿਬ ਇੱਥੇ ਪਹਿਲਾਂ ਆਪਾਂ ਨੂੰ ਦੱਸ ਕੇ ਗਏ ਨੇ, ਔਰ ਰਾਤ ਦੀਆਂ ਇੱਥੇ ਬਕਾਇਦਾ ਡਿਊਟੀਆਂ ਲੱਗਣਗੀਆਂ। ਸੋ ਜਿੰਨੇ ਵੀ ਕਮੇਟੀ ਦੇ ਮੈਂਬਰ ਜਿਹੜੇ ਕਮੇਟੀ ਦੇ ਵਿੱਚ ਸ਼ਾਮਲ ਆ, ਉਹ ਆਪਣੇ ਬੰਦੇ ਪਲੀਜ਼ ਚੇਅਰਮੈਨ ਸਾਹਿਬ ਨੂੰ ਦੇ ਕੇ ਜਾਇਓ। ਜਿਹੜੇ ਰਾਤ ਨੂੰ ਰਹਿਣੇ ਆ, ਉਹ ਇੱਕ- ਇੱਕ ਪਾਸੇ ਚੇਅਰਮੈਨ ਨੂੰ ਪੂਰੀ ਕਮੇਟੀ ਆਪਦਾ ਇਕੱਠੇ ਹੋ ਕੇ ਇੱਥੇ ਰ- ਸ਼ਾਮ ਵਾਲੇ ਜਿਹੜੇ ਰਾਤ ਵਾਲੇ ਬੰਦੇ ਆ, ਉਹ ਆਪਾਂ ਛੱਡ ਕੇ ਜਾਣੇ ਆ। ਸੋ ਧਰਨਾ ਇਸੇ ਤਰੀਕੇ ਨਾਲ ਜਾਰੀ ਰਹੂਗਾ ਜਿਸ ਤਰੀਕੇ ਨਾਲ ਚੱਲਦਾ, ਜਾਂ ਉਦੋਂ ਤੱਕ ਜਾਰੀ ਰਹੂਗਾ ਜਦ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਇਹ ਸਾਰੀਆਂ ਜਥੇਬੰਦੀਆਂ ਦੀ ਜਿਹੜੀ ਕਮੇਟੀ ਬਣਾਈ ਹੈ, ਉਹਦਾ ਫੈਸਲਾ ਹੈ ਕਿ ਤਦ ਤੱਕ ਆਪਾਂ ਧਰਨਾ ਜਿਹੜਾ ਉਹ ਸਮਾਪਤ ਨਹੀਂ ਕਰਾਂਗੇ ਔਰ ਇਸੇ ਤਰੀਕੇ ਨਾਲ ਆਪਾਂ ਧਰਨੇ ਨੂੰ ਜਾਰੀ ਰੱਖਾਂਗੇ। ਇੱਥੇ ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ, ਜਿਹੜੀ ਕਮੇਟੀ ਬਣੀ ਹੈ, ਤੁਸੀਂ ਕੱਲ ਨੂੰ ਸਟੇਜ ਵੀ ਚਲਾਓਗੇ, ਸੋ ਇਹ ਸਟੇਜ ਨੂੰ ਪੋਲੀਟੀਕਲ ਤੋਂ ਦੂਰ ਰੱਖਿਓ। ਕੋਈ ਵੀ ਸਰਕਾਰ ਦਾ ਨੁਮਾਇੰਦਾ, ਚਾਹੇ ਉਹ ਸਰ- ਅਹ ਸਾਬਕਾ ਹੈ ਚਾਹੇ ਉਹ ਹੁਣ ਦਾ ਹੈ, ਅਗਰ ਤੁਸੀਂ ਪੋਲੀਟੀਕਲ ਬੰਦੇ ਨੂੰ ਇਸ ਸਟੇਜ ਤੋਂ ਦੂਰ ਰੱਖੋਗੇ ਤਾਂ ਤੁਸੀਂ ਇਹ ਕਾਮਯਾਬ ਹੋ ਜਾਓਗੇ। ਜਦ ਤੁਹਾਡੇ ਵਿੱਚ ਪੋਲੀਟੀਕਲ ਬੰਦੇ ਆ ਕੇ ਵੜ ਗਏ, ਚਾਹੇ ਉਹ ਸਾਬਕਾ ਨੇ ਚਾਹੇ ਉਹ ਮੌਜੂਦਾ ਸਰਕਾਰ ਦੇ, ਤਾਂ ਤੁਹਾਡਾ ਧਰਨਾ ਫੇਲ ਕਰਨ ਦੀ ਕੋਸ਼ਿਸ਼ ਕਰਨਗੇ। ਇਸ ਕਰਕੇ ਮੈਂ ਕਮੇਟੀ ਨੂੰ ਜਿਹੜੀ ਬਣੀ ਉਹਨੂੰ ਬੇਨਤੀ ਕਰਦਾ ਕਿ ਕਿਸੇ ਵੀ ਪੋਲੀਟੀਕਲ ਬੰਦੇ ਨੂੰ ਇਸ ਸਟੇਜ ਤੇ ਨਾ ਆਉਣ ਦਿਓ, ਨਾ ਬੋਲਣ ਦਿਓ। ਅਗਰ ਕੋਈ ਬੰਦਾ ਤੁਹਾਨੂੰ ਪਤਾ ਲੱਗਦਾ ਕਿ ਪੋਲੀਟੀਕਲ ਹੈ, ਉਹ ਬੋਲਦਾ, ਕੋਈ ਗਲਤ ਸ਼ਬਦ ਬੋਲਦਾ, ਤਾਂ ਉਸੇ ਵਕਤ ਉਹਨੂੰ ਉੱਥੇ ਰੋਕ ਸਕਦੇ ਹੋ ਤੁਸੀਂ, ਕਿਉਂਕਿ ਧਰਨਾ ਤੁਸੀਂ ਚਲਾ ਰਹੇ ਹੋ, ਤੁਸੀਂ ਕਮੇਟੀ ਚਲਾ ਰਹੇ ਹੋ। ਕੋਈ ਵੀ ਬੰਦਾ ਪੋਲੀਟੀਕਲ ਕਿਸੇ ਵੀ ਤਰੀਕੇ ਦਾ, ਚਾਹੇ ਉਹ ਇਹ ਵੀ ਤੁਹਾਨੂੰ ਆ ਕੇ ਕਹਿੰਦਾ ਕਿ ਜੀ ਹੁਣ ਮੈਂ ਨਹੀਂ ਆ, ਤਾਂ ਨਾ ਵੜਨ ਦਿਓ। ਕਿਉਂਕਿ ਸਾਡਾ ਪਿੱਛੇ ਪਟਿਆਲੇ ਧਰਨਾ ਚੱਲਿਆ ਸੀ, ਸਾਡਾ ਇੱਕੋ ਹੀ ਸੀਗਾ, ਉਹ ਧਰਨਾ ਤਾਂ ਕਾਮਯਾਬ ਹੋਇਆ ਵੀ ਅਸੀਂ ਇਹੀ ਗੱਲ ਕਹੀ ਸੀ ਵੀ ਕੋਈ ਵੀ ਪੋਲੀਟੀਕਲ ਬੰਦਾ ਸਾਡੀ ਸਟੇਜ ਤੇ ਨਾ ਆਵੇ, ਕਿਉਂਕਿ ਸਾਡੀ ਜਥੇਬੰਦੀ ਦਾ ਰੂਲ ਸੀ ਆ ਹੈ ਕਿ ਅਸੀਂ ਪੋਲੀਟੀਕਲ ਬੰਦੇ ਨੂੰ ਆਪਣੀ ਸਟੇਜ ਤੋਂ ਨਹੀਂ ਬੋਲਣ ਦਿੰਦੇ। ਮੇਰੇ ਸਾਥੀ ਬੈਠੇ ਆ, ਕੋਈ ਵੀ ਆ, ਅਗਰ ਇਹਨਾਂ ਦੇ ਵਿੱਚ ਵੀ ਇਹਨਾਂ ਨੂੰ ਕਿਹਾ ਕਿ ਤੁਸੀਂ ਅਗਰ ਕੋਈ ਪੋਲੀਟੀਕਲ ਆਪਦਾ ਲਿੰਕ ਰੱਖਦੇ ਹੋ ਤਾਂ ਉੱਧਰ ਰੱਖੋ, ਸਾਡੇ 'ਚ ਨਾ ਰੱਖਿਓ। ਸਾਡੇ ਕਿਸੇ ਵੀ ਸਟੇਜ ਦੇ ਉੱਪਰ ਪੋਲੀਟੀਕਲ ਬੰਦਾ ਨਾ ਆਵੇ। ਸੋ ਬੇਨਤੀ ਹੈ ਮੇਰੀ ਜਿਹੜੀ ਕਮੇਟੀ ਬਣੀ ਹੈ ਕਿ ਪੋਲੀਟੀਕਲ ਬੰਦੇ ਨੂੰ ਨਾ ਲੈ ਕੇ ਆਇਓ। ਸੋ ਹੁਣ ਜਿਹੜਾ ਫੈਸਲਾ ਹੋਇਆ ਉਹ ਇਹ ਹੋਇਆ ਵੀ ਜਿਹੜਾ ਧਰਨਾ ਉਹ ਨਿਰੰਤਰ ਜਾਰੀ ਰਹੂਗਾ।
ਔਰ ਇਸੇ ਤਰੀਕੇ ਨਾਲ ਦਿਨ ਰਾਤ ਜਿਹੜਾ ਧਰਨਾ ਰਹੂਗਾ ਜਦ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ। ਡੇਲੀ ਹਰ ਰੋਜ਼ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਸਟੇਜ ਚੱਲਿਆ ਕਰੂਗੀ ਇਸੇ ਤਰੀਕੇ ਨਾਲ। ਉਹਦੇ ਵਿੱਚ ਬੇਨਤੀ ਹੈ ਕਿ ਨਜ਼ਦੀਕ ਪਿੰਡਾਂ ਦੇ ਜਿੰਨੇ ਵੀ ਵੱਖ-ਵੱਖ ਜਥੇਬੰਦੀਆਂ ਨੇ, ਉਹ ਆਪਣੇ ਇੱਥੇ ਬੰਦੇ ਭੇਜੋ, ਜ਼ਰੂਰ ਆਓ, ਤਾਂ ਜੋ ਆਪਾਂ ਇਸ ਪਰਿਵਾਰ ਨੂੰ ਇਨਸਾਫ ਦਵਾ ਸਕੀਏ। ਹੁਣ ਆਪਾਂ ਜਿਹੜੀ ਸਟੇਜ ਦੀ ਸਮਾਪਤੀ ਕਰਾਂਗੇ, ਧਰਨੇ ਦੀ ਸਮਾਪਤੀ ਨਹੀਂ, ਸਟੇਜ ਦੀ ਸਮਾਪਤੀ ਕਰਾਂਗੇ ਨਾਅਰਿਆਂ ਦੇ ਨਾਲ। ਉਸ ਤੋਂ ਬਾਅਦ ਕੱਲ ਨੂੰ ਗਿਆਰਾਂ ਵਜੇ ਇਸੇ ਤਰੀਕੇ ਦੇ ਨਾਲ ਦੁਬਾਰਾ ਜਿਹੜੀ ਉਹ ਸਟੇਜ ਸ਼ੁਰੂ ਹੋਊਗੀ। ਸੋ ਹੁਣ ਆਪਣੇ ਝੰਡੇ ਉੱਪਰ ਕਰਕੇ ਸਾਰੇ ਔਰ ਆਪਣੇ ਹੱਥ ਉੱਪਰ ਕਰਕੇ ਨਾਅਰਿਆਂ ਦਾ ਆਪਾਂ ਨਾਲ ਆਪਾਂ ਜਿਹੜਾ ਧਰਨੇ ਦੀ ਸਮਾਪਤੀ ਕਰਾਂਗੇ। ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਭਰਾਤਰੀ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਫੌਜੀਆਂ ਨੂੰ ਇਨਸਾਫ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।
ਫੌਜੀਆਂ ਨੂੰ ਇਨਸਾਫ ਦਵਾ ਕੇ ਰਹਾਂਗੇ।
ਦਵਾ ਕੇ ਰਹਾਂਗੇ, ਦਵਾ ਕੇ ਰਹਾਂਗੇ।